ਪੁਲਿਸ ਵੱਲੋਂ ਜਬਰ ਜਨਾਹ ਦੇ ਦੋਸ਼ੀ ਸਰਪੰਚ ਹਰਵਿੰਦਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦਰਅਸਲ ਰੂਪਨਗਰ ਪੁਲਿਸ ਨੇ ਵੱਡੀ ਸਫਲਤਾ ਹਾਸਲ ਕਰਦਿਆਂ ਜਬਰ ਜਨਾਹ ਦਾ ਦੋਸ਼ੀ ਸਰਪੰਚ ਕਾਬੂ ਕੀਤਾ ਹੈ। ਜਾਣਕਾਰੀ ਦਿੰਦਿਆਂ ਸੀਨੀਅਰ ਪੁਲਿਸ ਕਪਤਾਨ ਗੁਲਨੀਤ ਸਿੰਘ ਖੁਰਾਣਾ ਦਾ ਇਹ ਕਹਿਣਾ ਹੈ ਕਿ ਇਸ ਵਿਅਕਤੀ ਤੇ ਮਾਮਲਾ ਦਰਜ ਹੋਇਆ ਸੀ। ਚਮਕੌਰ ਸਾਹਿਬ ਦੀ ਪੀੜਤਾ ਦੇ ਬਿਆਨਾਂ ਤੇ ਪੁਲਿਸ ਨੇ ਕੇਸ ਦਰਜ ਕੀਤਾ ਤੇ ਇਸ ਮਾਮਲੇ ਦੇ ਵਿੱਚ ਹੁਣ ਦੋਸ਼ੀ ਸਰਪੰਚ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਇਸ ਮਾਮਲੇ 'ਚ ਹੁਣ ਪੁਲਿਸ ਅਗਲੀ ਕਾਰਵਾਈ ਵੀ ਕਰ ਰਹੀ ਹੈ।
ਨਮਸਕਾਰ ਜੀ ਪਿਆਰੇ ਦਰਸ਼ਕੋ, ਸਭ ਨੂੰ ਪਤਾ ਹੈ ਕਿ ਕਈ ਦਿਨਾਂ ਤੋਂ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਇੱਕ ਲੜਕੀ ਦੇ ਨਾਲ ਹੋਈ ਬਦਸਲੂਕੀ ਨੂੰ ਲੈ ਕੇ, ਰੇਪ ਕਾਂਡ ਨੂੰ ਲੈ ਕੇ ਜਿਹੜਾ ਸਰਪੰਚ ਦੇ ਖਿਲਾਫ ਜੋ ਮਾਮਲਾ ਦਰਜ ਕੀਤਾ ਸੀ, ਉਸ ਨੂੰ ਲੈ ਕੇ ਅ, ਜਿਹੜੀ ਅ, ਦੋਸ਼ੀ ਜਿਹੜਾ ਫਰਾਰ ਸੀਗਾ, ਲੇਕਿਨ ਹੁਣ ਰੋਪੜ ਪੁਲਿਸ ਵੱਲੋਂ ਦੋਸ਼ੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਉਸ ਨੂੰ ਰੋਪੜ ਦੀ ਕੋਰਟ ਦੇ ਵਿੱਚ ਵੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਕਿਉਂਕਿ ਕਾਫੀ ਦਿਨਾਂ ਤੋਂ ਇਲਾਕਾ ਨਿਵਾਸੀਆਂ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਸੀਗੇ ਤੇ ਰੋਪੜ ਨੈਸ਼ਨਲ ਹਾਈਵੇ ਵੀ ਜਾਮ ਕੀਤਾ ਗਿਆ ਸੀ ਤੇ ਡੀਸੀ ਐਸਐਸਪੀ ਦਫ਼ਤਰ ਅੱਗੇ ਧਰਨਾ ਵੀ ਲਗਾਇਆ ਗਿਆ ਸੀ। ਪਰ ਲੇਕਿਨ ਹੁਣ ਵੱਡੀ ਰਾਹਤ ਦੀ ਖਬਰ ਜਿਹੜੀ ਹੈ ਇਲਾਕਾ ਨਿਵਾਸੀਆਂ ਲਈ ਬਿਲਕੁਲ ਆ ਚੁੱਕੀ ਹੈ ਕਿ ਅ, ਸਰਪੰਚ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅੱਜ ਰੋਪੜ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਰੋਪੜ ਦੇ ਅੱਜ ਸਾਡੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਦਿੱਤੀ ਗਈ ਹੈ। ਆਓ ਚੱਲਦੇ ਹਾਂ ਪ੍ਰੈਸ ਕਾਨਫਰੰਸ ਦੇ ਵਿੱਚ। ਧੰਨਵਾਦ।
ਅ, ਗ੍ਰਿਫਤਾਰੀ ਇਹਦੀ ਪਾਈ ਹੈਗੀ ਹੈ। ਅਸੀਂ ਸਭ ਤੋਂ ਪਹਿਲਾਂ ਇਹ ਸੋਚਿਆ ਕਿਉਂਕਿ ਕਾਫੀ ਜ਼ਿਆਦਾ ਰੋਸ ਪਬਲਿਕ ਵਿੱਚ ਸੀਗਾ ਇਸ ਚੀਜ਼ ਨੂੰ ਲੈ ਕਰਕੇ, ਤੇ ਤੁਹਾਡੇ ਰਾਹੀਂ ਆਪਾਂ ਸਾਰਿਆਂ ਨੂੰ ਇਨਫੋਰਮ ਕਰਨਾ ਚਾਹੁੰਦੇ ਸੀ ਕਿ ਪੁਲਿਸ ਲਗਾਤਾਰ ਮੁਸਤੈਦ ਹੈਗੀ ਹੈ ਔਰ ਜਿਹੜਾ ਵੀ ਕੋਈ ਅਗਰ ਮਾਸੂਮ ਹੈਗਾ, ਕੋਈ ਇਨੋਸੈਂਟ ਹੈਗਾ, ਜਿਹਦੇ ਨਾਲ ਇਹੋ ਜਿਹਾ ਕੁਝ ਵਿਕਟਿਮ ਬਣ ਜਾਂਦਾ ਹੈਗਾ, ਤਾਂ ਉਹਦੇ ਵਾਸਤੇ ਲਗਾਤਾਰ ਜਿਹੜੀ ਪੁਲਿਸ ਕੰਮ ਕਰ ਰਹੀ ਹੈਗੀ ਹੈ ਔਰ ਅੱਗੇ ਵੀ ਜਿਹੜਾ ਹੈਗਾ ਉਹਨੂੰ ਪੂਰੀ ਤਰੀਕੇ ਦੇ ਨਾਲ ਜਸਟਿਸ ਦਿਵਾਵਾਂਗੇ।
ਸਰ, ਇਸ ਤਹਿਕੀਕਾਤ ਕੀ ਮੁਸ਼ਕਲਾਂ ਪੇਸ਼ ਕੀਤੀਆਂ ਜਾਂਦੀਆਂ?
ਦੇਖੋ ਜੀ, ਰੁਕਾਵਟਾਂ ਇਹੀ ਹੈਗੀਆਂ ਨੇ ਕਿ ਜਦੋਂ ਇੱਕ ਬੰਦੇ ਨੂੰ ਪਤਾ ਲੱਗ ਗਿਆ ਕਿ ਕ੍ਰਿਮੀਨਲ ਹੈਗਾ ਹੈ, ਤਾਂ ਉਹਨੂੰ ਕਿਸੇ ਵੀ ਤਰੀਕੇ ਦੀ ਠਹਿਰ ਨਹੀਂ ਦੇਣੀ ਚਾਹੀਦੀ ਹੈ। ਜਿਹੜੇ ਕਾਨੂੰਨ ਹੈਗੇ ਉਹ ਬੜੇ ਸਖਤ ਹੈਗੇ ਨੇ ਔਰ ਅਗਰ ਕੋਈ ਵੀ ਜਰਾ ਜਿਹੀ ਵੀ ਹੈਲਪ ਕਰਦਾ ਹੈ ਕਿਸੇ ਦੀ, ਕਿਸੇ ਨੇ ਸਿਮ ਕਾਰਡ ਪ੍ਰੋਵਾਈਡ ਕਰਾਇਆ ਹੈਗਾ, ਕਿਸੇ ਨੇ ਕਿਸੇ ਨੂੰ ਠਹਿਰ ਦਿਲਵਾਈ, ਕਿਸੇ ਨੇ ਭੱਜਣ ਵਿੱਚ ਮਦਦ ਕੀਤੀ, ਗੱਡੀ ਦਿੱਤੀ ਹੈਗੀ ਹੈ, ਉਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਹੈਗਾ ਹਾਰਬਰਿੰਗ ਦਾ, ਜਿਹਨੂੰ ਪੈ- ਪਨਾਹ ਦੇਣ ਦਾ ਪਰਚਾ ਕਹਿੰਦੇ ਆ, ਉਹ ਬਣਦਾ ਹੈਗਾ। ਔਰ ਇਹ ਛੋਟੀ ਜਿਹੀ ਗਲਤੀ ਜਿਹੜੀ ਕਿ ਕਿਸੇ ਨੂੰ ਉਹਦਾ ਸਿਟੀਜ਼ਨਸ਼ਿਪ ਖਤਮ ਕਰਾ ਸਕਦੀ ਹੈ, ਬਾਹਰ ਜਾਣ ਦਾ ਸੁਪਨਾ ਖਤਮ ਕਰ ਸਕਦੀ ਹੈ। ਹੁਣ ਇਹ ਆਈਸਲੈਂਡ ਦਾ ਬੰਦਾ ਜਿਹਦੀ ਗ੍ਰਿਫਤਾਰੀ ਪੈ ਗਈ ਹੈਗੀ ਹੈ, ਹੁਣ ਇਹ ਵਿਦਆਊਟ ਜਦੋਂ ਤੱਕ ਕੰਪਲੀਟ ਨਹੀਂ ਹੁੰਦੀ ਹੈ ਤਫਤੀਸ਼, ਉਦੋਂ ਤੱਕ ਇਹ ਬਾਹਰ ਨਹੀਂ ਜਾ ਸਕਦਾ, ਜਦੋਂ ਤੱਕ ਟ੍ਰਾਇਲ ਖਤਮ ਨਹੀਂ ਹੁੰਦਾ।
ਜੀ, thank you.